ਆਪਾਂ ਕਿਸਾਨ ਕੋ ਅੱਤਵਾਦੀ ਥੋੜਾ। ਭਗਵੰਤ ਮਾਨ ਵੀ ਮੇਰੇ ਹਿਸਾਬ ਨਾਲ ਰਲੀ ਭੁਗਤੀ ਕਰਨ ਡਿਆ, ਕਿਉਂਕਿ ਸੈਂਟਰ ਸਰਕਾਰ ਏ, ਸੈਂਟਰ ਸਰਕਾਰ ਤੇ ਸਾਡੇ ਮੋ- ਜਿਹੜੀ ਛੋਟੀ ਛੋਟੀਆਂ ਸਟੇਟਾਂ ਹੁੰਦੀਆਂ ਨੇ, ਉਹਨਾਂ ਨੂੰ ਝੁਕਣਾ ਪੈਂਦਾ, ਰ- ਰਲ ਮਿਲੀ ਭੁਗਤ ਹੋਣ ਲਈ। ਆਪਣਾ ਕੰਮ ਛੱਡ ਕੇ ਆਏ ਆ, ਇੱਥੇ ਆਉਣ ਸਾਡੇ ਮੈਦਾਨ ਦੇ ਵਿੱਚ, ਸਾਡੀ ਸਟੇਜ ਤੇ ਆ ਜਾਣ। ਅਠਾਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇੱਥੇ ਇੱਕ ਮੰਚ ਬਣਾ ਕੇ ਇੱਥੇ ਵੀ ਕੋਈ ਗੱਲਬਾਤ ਹੋ ਸਕਦੀ। ਇਹ ਵੈਸੇ ਦਹਿਸ਼ਤ ਹੈ, ਕਿਉਂਕਿ ਇਹ ਸਾਨੂੰ ਖਾਲ ਜਿਹੜਾ ਸਾਡਾ ਦਸਤਾਰ ਹੈ ਨਾ, ਇਹ ਸਾਨੂੰ ਗੁਰੂ ਮਹਾਰਾਜ ਨੇ ਦਿੱਤੀ ਹੈ। ਇਹਦਾ ਇੱਕ ਬਾਣਾ ਹੀ ਏਦਾਂ ਦਾ ਏਦਾਂ ਦਾ ਕਿ ਮਤਲਬ ਦਹਿਸ਼ਤ ਪੈਦਾ ਹੋ ਜਾਂਦੀ ਹੈ। ਉਹ ਡਰ ਇਸ ਤਰ੍ਹਾਂ ਕਹਿੰਦਾ, ਕਿਉਂਕਿ ਸਿੱਖ ਜਿਹੜਾ ਜਦੋਂ ਅਰਦਾਸਾਂ ਸੋਧ ਕੇ ਤੁਰ ਪੈਂਦਾ ਤੇ ਫਿਰ ਉਹ ਆਪਣੇ ਹੱਕ ਲੈ ਕੇ ਛੱਡਦਾ। ਸਾਡੇ ਤੋਂ ਡਰਨ ਕਰਕੇ ਸਾਨੂੰ ਬੰਬ ਸੁੱਟੀ ਜਾਣ ਡੇ, ਇਹ ਚੱਕਰ ਗੋਲੀਆਂ ਮਾਰੀ ਜਾਂਦੇ। ਇਹ ਸਾਡੇ ਤੇ ਆਪਣਾ ਹਿਟਲਰ ਵਰਗਾ ਹਿਟਲਰ ਵਰਗਾ ਪ- ਆਪਣੀ ਦਹਿਸ਼ਤ ਪੈਦਾ ਕਰਕੇ ਤੇ ਸਾਨੂੰ ਇਹ ਕਿਸਾਨਾਂ ਡਰਾਉਣਾ ਚਾਹੁੰਦੇ ਨੇ। ਕਿਸਾਨ ਬਿਲਕੁਲ ਡਰਦਾ ਨਹੀਂ। ਜੇ ਨੁਕਸਾਨ ਸਾਡਾ ਹੋਏਗਾ ਤੇ ਉਹਨਾਂ ਦਾ ਵੀ ਹੋਣਾ, ਨੁਕਸਾਨ ਦੋਵਾਂ ਤਰ੍ਹਾਂ ਹੁੰਦਾ। ਤੇ ਜੇ ਅੱਗੇ ਸੱਤ ਸੌ ਬੰਦਾ ਕੁਰਬਾਨ ਕੁਰਬਾਨੀਆਂ ਦੇ ਕੇ ਨਹੀਂ ਹੱਲ ਨਿਕਲਿਆ, ਤੇ ਜੇ ਪੰਜ ਸੱਤ ਸੌ ਸਾਨੂੰ ਹੋਰ ਵੀ ਕੁਰਬਾਨ ਕਰਨਾ ਪਏ, ਤੇ ਸਾਡੀ ਜਿਹੜੀ ਇਹ ਫਸਲਾਂ ਦੀ ਨਸਲਾਂ ਦੀ ਲੜਾਈ ਬਾਜੇ, ਸਾਡੀ ਪੀੜ੍ਹੀ ਬਾਜੇ, ਸਾਡੀ ਆਉਣ ਵਾਲੀ ਪੀੜ੍ਹੀ ਬਾਜੇ। ਇਹਦੇ ਵਿੱਚ ਮੈਂ ਕਹਿੰਦਾ ਬਿਹਤਰ ਸਮਝਦਾ ਪੰਜ ਸੱਤ ਸੌ ਕਿਸਾਨ ਸ਼ਹੀਦ ਹੋ ਜਾਏਗਾ, ਕੋਈ ਗੱਲ ਨਹੀਂ। ਅਸੀਂ ਪਹਿਲਾਂ ਸੋਚਦੇ ਹਾਂ ਕਿ ਚਾਰ ਪੰਜ ਮੀਟਿੰਗਾਂ ਦੇ ਵਿੱਚ ਫੈਸਲਾ ਹੋ ਜਾਊਗਾ, ਤੇ ਲੇਕਿਨ ਕੱਲ੍ਹ ਤੱਕ ਦੀ ਪਰਸੋਂ ਦੀ ਜਿਹੜੀ ਮੀਟਿੰਗ ਹੋਈ, ਉਹ 'ਚ ਕੋਈ ਫੈਸਲਾ ਨਹੀਂ ਹੋਇਆ। ਕਿਸਾਨ ਸਾਰੇ ਤਿਆਰ ਆ, ਆਪਾਂ ਦਿੱਲੀ ਵੱਲ ਵਧਾਂਗੇ। ਮੀਟਿੰਗਾਂ ਕਰਕੇ ਜੇ ਸਾਨੂੰ ਸਹੀ ਕੋਈ ਰਾਹ ਨਿਕਲਦਾ ਹੈ ਕਿਸਾਨਾਂ ਦੇ ਹੱਕ 'ਚ, ਤੇ ਫੇਰ ਤੇ ਆਪਾਂ ਜਾਨ ਜਾਨ ਨੂੰ ਤਿਆਰ ਆ। ਤੇ ਜੇ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਗੌਰਮੈਂਟ ਭੁਗਤਣ ਹੀ ਨਹੀਂ ਡਈ, ਸਾਨੂੰ ਐਵੇਂ ਚੱਕਵੇਂ ਦੇ ਕੇ ਅੱਜ ਮੀਟਿੰਗ ਕਰ ਲਓ, ਕੱਲ੍ਹ ਮੀਟਿੰਗ ਕਰ ਲਓ, ਐਵੇਂ ਕਿਸਾਨਾਂ ਨੂੰ ਖਰਾਬ ਕਰਨ ਡਈ। ਇਹ ਤੁਹਾਡੇ ਸਾਹਮਣੇ ਕਿਸਾਨ ਸਾਰੇ ਕੰਮ ਛੱਡ ਕੇ ਆਏ ਨੇ।
ਹੁਣ ਕੀ ਸਥਿਤੀ ਹੈ ਧਰਨੇ ਦੀ?
ਸਥਿਤੀ ਬਿਲਕੁਲ ਜੀ, ਆਪਾਂ ਆਪਣੇ ਲੀਡਰਾਂ ਦਾ ਆਰਡਰ ਉਡੀਕਣ ਰਹੇ ਹਾਂ। ਅਸੀਂ ਪਹਿਲਾਂ ਸੋਚਦੇ ਹਾਂ ਕਿ ਚਾਰ ਪੰਜ ਮੀਟਿੰਗਾਂ ਦੇ ਵਿੱਚ ਫੈਸਲਾ ਹੋ ਜਾਊਗਾ, ਤੇ ਲੇਕਿਨ ਕੱਲ੍ਹ ਤੱਕ ਦੀ ਪਰਸੋਂ ਦੀ ਜਿਹੜੀ ਮੀਟਿੰਗ ਹੋਈ, ਉਹ 'ਚ ਕੋਈ ਫੈਸਲਾ ਨਹੀਂ ਹੋਇਆ। ਤੇ ਕੱਲ੍ਹ ਸਾਡੇ ਲੀਡਰ ਜਿੱਦਾਂ ਵੀ ਸਾਨੂੰ ਆਰਡਰ ਦੇਣਗੇ, ਉੱਦਾਂ ਬਿਲਕੁਲ ਆਪਾਂ ਕਿਸਾਨ ਸਾਰੇ ਤਿਆਰ ਹਾਂ, ਆਪਾਂ ਦਿੱਲੀ ਵੱਲ ਵਧਾਂਗੇ।
ਕੀ ਲੱਗਦਾ ਵੀ ਪਹਿਲਾਂ ਵੀ ਜਿਹੜੇ ਆਪਾਂ ਤੇਰਾਂ ਮਹੀਨੇ ਪਹਿਲਾਂ ਦਿੱਲੀ ਦੇ ਬਰੂਹਾਂ ਦੇ ਉੱਤੇ ਬੈਠ ਕੇ ਆਏ ਆ, ਹੁਣ ਵੀ ਆਪਾਂ ਨੇ ਇੱਥੇ ਦੋ ਕੁ ਹਫ਼ਤੇ ਹੋ ਚੱਲੇ ਆ ਵੀ ਦੋ ਚਾਰ ਮੀਟਿੰਗਾਂ ਵੀ ਹੋ ਚੱਲੀਆਂ, ਵੀ ਪਹਿਲਾਂ ਵਾਂਗੂ ਮੀਟਿੰਗਾਂ ਕਰ ਕਰਕੇ ਲੋਲੀਪੌਪ ਦੇ ਕੇ ਚੁਕਾ ਤਾਂ ਨਹੀਂ ਦੇਣਗੇ ਧਰਨਾ?
ਮੇਰੇ ਹਿਸਾ- ਮੀਟਿੰਗਾਂ ਕਰਕੇ ਜੇ ਸਾਨੂੰ ਸਹੀ ਕੋਈ ਰਾਹ ਨਿਕਲਦਾ ਹੈ ਕਿਸਾਨਾਂ ਦੇ ਹੱਕ 'ਚ, ਤੇ ਫੇਰ ਤੇ ਆਪਾਂ ਜਾਨ ਜਾਨ ਨੂੰ ਤਿਆਰ ਹਾਂ। ਤੇ ਜੇ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਗੌਰਮੈਂਟ ਭੁਗਤਣ ਹੀ ਨਹੀਂ ਡਈ, ਸਾਨੂੰ ਐਵੇਂ ਚੱਕਵੇਂ ਦੇ ਕੇ ਅੱਜ ਮੀਟਿੰਗ ਕਰ ਲਓ, ਕੱਲ੍ਹ ਮੀਟਿੰਗ ਕਰ ਲਓ, ਐਵੇਂ ਕਿਸਾਨਾਂ ਨੂੰ ਖਰਾਬ ਕਰਨ ਡਈ। ਇਹ ਤੁਹਾਡੇ ਸਾਹਮਣੇ ਕਿਸਾਨ ਸਾਰੇ ਕੰਮ ਛੱਡ ਕੇ ਆਏ ਨੇ, ਹਰ ਬੰਦਾ ਕੋਈ ਵਿਹਲਾ ਨਹੀਂ ਹੈਗਾ ਇੱਥੇ। ਸੋ ਇਹਨਾਂ ਦਾ ਵੀ ਪਿੱਛੇ ਬੜਾ ਨੁਕਸਾਨ ਹੋਣ ਡਿਆ। ਮੈਂ ਤੇ ਉਹ ਬੇਨਤੀ ਕਰਦਾ ਵੀ ਜੇ ਮੋਦੀ ਸਰਕਾਰ ਨੂੰ, ਜੇ ਇਹਨਾਂ ਦਾ ਕਿਸਾਨਾਂ ਦਾ ਕੋਈ ਸਹੀ ਤਰੀਕੇ ਨਾਲ ਹੱਲ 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 ਕੱਢੇ, ਅੱਗੋਂ ਇਲੈਕਸ਼ਨ ਆਉਣ ਡਈ ਏ, ਵਧੀਆ ਇਲੈਕਸ਼ਨ ਇਹਨਾਂ ਦੀ ਹੋਵੇਗੀ। ਹਾਂਜੀ।
ਪੰਜਾਬ ਸਰਕਾਰ ਨੂੰ ਕੀ ਕਹਿਣਾ, ਕਿਉਂਕਿ ਪਿਛਲੀ ਵਾਰੀ ਜਦੋਂ ਆਪਾਂ ਤੇਰਾਂ ਮਹੀਨੇ ਦਿੱਲੀ ਦੇ ਬਰੂਹਾਂ ਦੇ ਉੱਤੇ ਬੈਠੇ ਆ, ਭਗਵੰਤ ਮਾਨ ਦਾ ਆਪ ਵਿੱਚ ਆ ਕੇ ਬੈਠਦਾ ਸੀਗਾ, ਕਹਿੰਦਾ ਸੀ ਵੀ ਬਦਲਾਅ ਇਹੋ ਜਿਹਾ ਲੈ ਕੇ ਆਵਾਂਗੇ, ਪੰਜਾਬ ਦੇ ਵਿੱਚ ਕੋਈ ਧਰਨਾ ਨਹੀਂ ਲੱਗਣਾ। ਹੁਣ ਮੋਰਚੇ ਲੱਗਣ ਲੱਗ ਗਏ।
ਭਗਵੰਤ ਮਾਨ ਵੀ ਮੇਰੇ ਹਿਸਾਬ ਨਾਲ ਰਲੀ ਭੁਗਤੀ ਕਰਨ ਡਿਆ, ਕਿਉਂਕਿ ਸੈਂਟਰ ਸਰਕਾਰ ਏ, ਸੈਂਟਰ ਸਰਕਾਰ ਤੇ ਸਾਡੇ ਮੋ- ਜਿਹੜੀ ਛੋਟੀ ਛੋਟੀਆਂ ਸਟੇਟਾਂ ਹੁੰਦੀਆਂ ਨੇ, ਉਹਨਾਂ ਨੂੰ ਝੁਕਣਾ ਪੈਂਦਾ, ਰ- ਰਲ ਮਿਲੀ ਭੁਗਤ ਹੋਣ ਡਈ। ਇਹ ਸਾਡੀ ਹੈਲਪ ਨਹੀਂ ਕਰ ਰਿਹਾ ਕੋਈ ਇਸ ਟਾਈਮ।
ਹਾਂਜੀ।
ਹਰਿਆਣਾ ਸਰਕਾਰ ਨੂੰ ਕੀ ਕਹਿਣਾ? ਹਰਿਆਣਾ ਸਰਕਾਰ ਦੇ ਇੱਕ ਮੰਤਰੀ ਦਾ ਬਿਆਨ ਸੀਗਾ ਵੀ ਇਹਨਾਂ ਨੇ ਦਿੱਲੀ ਕਿਉਂ ਜਾਣਾ, ਵੀ ਇਹ ਚੰਡੀਗੜ੍ਹ ਜਾ ਕੇ ਮੀਟਿੰਗ ਕਰ ਸਕਦੇ ਨੇ।
ਚੰਡੀਗੜ੍ਹ ਮੀਟਿੰਗ ਕਰਕੇ ਆਈ ਕਹਿੰਦੇ ਆ ਚੰਡੀਗੜ੍ਹ ਦੀ ਜਗ੍ਹਾ ਤੇ ਹੱਟ ਕੋ ਇੱਥੇ ਆਣ ਕੇ ਮੀਟਿੰਗ ਕਰ ਲੈਣ, ਜੇ ਕੋਈ ਸੋਲਵ ਚੰਗਾ ਸੋਲਵ ਹੱਲ ਨਿਕਲਦਾ ਤੇ ਫੇਰ ਹੀ ਆ ਨਾ। ਜੇ ਉਹ ਇੱਦਾਂ ਟਕਰਾਈ ਜਾਂਦੇ ਉੱਥੇ ਆ ਜਾਓ, ਉੱਥੇ ਆ ਜਾਓ, ਮੇਰੇ ਹਿਸਾਬ ਨਾਲ ਸਾਡੇ ਕੋਲ ਮੀਟਿੰਗ ਕਰਨ ਤੋਂ ਡਰਦੇ। ਆਪਾਂ ਕਿਸਾਨ ਕੋਈ ਅੱਤਵਾਦੀ ਥੋੜ੍ਹਾ ਵਾ, ਆਪਣਾ ਕੰਮ ਛੱਡ ਕੇ ਆਏ ਆ। ਇੱਥੇ ਆਉਣ ਸਾਡੇ ਮੈਦਾਨ ਦੇ ਵਿੱਚ, ਸਾਡੀ ਸਟੇਜ ਤੇ ਆ ਜਾਣ, ਅਠਾਰਾਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇੱਥੇ ਇੱਕ ਮੰਚ ਬਣਾ ਕੇ ਇੱਥੇ ਵੀ ਕੋਈ ਗੱਲਬਾਤ ਹੋ ਸਕਦੀ।
ਇਹੀ ਮੈਂ ਮੇਰਾ ਅਗਲਾ ਕੁਐਸਚਨ ਇਹੀ ਸੀਗਾ ਵੀ ਪੱਗਾਂ ਵਾਲੇ ਤੋਂ ਡਰਿਆ ਕਿਉਂ ਜਾਂਦਾ?
ਨਹੀਂ, ਵੈਸੇ ਸਾਡੀ ਕੋਈ ਦਹਿ ਇਹ ਵੈਸੇ ਦਹਿਸ਼ਤ ਹੈ, ਕਿਉਂਕਿ ਇਹ ਸਾਨੂੰ ਖਾਲ ਜਿਹੜਾ ਸਾਡਾ ਦਸਤਾਰ ਹੈ ਨਾ, ਇਹ ਸਾਨੂੰ ਗੁਰੂ ਮਹਾਰਾਜ ਨੇ ਦਿੱਤੀ ਹੈ। ਇਹਦਾ ਇੱਕ ਬਾਣਾ ਹੀ ਏਦਾਂ ਦਾ ਏਦਾਂ ਦਾ ਕਿ ਮਤਲਬ ਦਹਿਸ਼ਤ ਪੈਦਾ ਹੋ ਜਾਂਦੀ ਹੈ। ਬਾਕੀ ਸਿੱਖ ਜਿਹੜਾ ਉਹ ਸਿੱਖ ਜਿਹੜਾ ਉਹ ਦਹਿਸ਼ਤ ਦਹਿਸ਼ਤਗਰਦ ਨਹੀਂ ਹੈਗਾ।
ਸਿੱਖ ਤਾਂ ਰੱਖਿਆ ਵਾਸਤੇ ਦਿੱਤਾ ਬਣਾਇਆ, ਗੁਰੂ ਨੇ ਆਪਣੀ ਦਾਤ ਬਖਸ਼ੀ ਹੈ ਪੱਗ, ਪਰ ਡਰਦੇ ਕਿਉਂ ਨਹੀਂ ਸਿੱਖਾਂ?
ਹਾਂਜੀ, ਉਹ ਵੈਸੇ ਡਰੀ ਜਾਂਦੇ ਨੇ ਕਿ ਉਹ ਡਰ ਇਸ ਤਰ੍ਹਾਂ ਕਹਿੰਦਾ ਕਿਉਂਕਿ ਸਿੱਖ ਜਿਹੜਾ ਜਦੋਂ ਅਰਦਾਸਾਂ ਸੋਧ ਕੇ ਤੁਰ ਪੈਂਦਾ ਤੇ ਫਿਰ ਉਹ ਆਪਣੇ ਹੱਕ ਲੈ ਕੇ ਛੱਡਦਾ। ਇਹਨਾਂ ਨੂੰ ਪਤਾ ਕਿ ਇਹ ਬੇਜਤ ਬੇਜਤ ਆ, ਇਹਨੇ ਜਿਹੜਾ ਕੰਮ ਕਰਨਾ ਸਹੀ ਕਰਨਾ। ਸੋ ਇਹਨੇ ਆਪਣੇ ਜਦੋਂ ਇੱਕ ਵਾਰੀ ਅਰਦਾਸਾਂ ਸੋਧ ਦਿੱਤਾ, ਇਹਨੇ ਇਹ ਮਰਨ ਤੋਂ ਨਹੀਂ ਡਰਦਾ, ਇਸ ਕਰਕੇ ਹੱਡ ਤੋਂ ਹੀ ਡਰੀ ਜਾਂਦੇ। ਹੱਡ ਤੋਂ ਡਰਨ ਕਰਕੇ ਸਾਨੂੰ ਬੰਬ ਸੁੱਟੀ ਜਾਂਦੇ, ਇਹ ਚੱਕਰ, ਗੋਲੀਆਂ ਮਾਰੀ ਜਾਂਦੇ।
ਹੁਣ ਆਪਾਂ ਪੰਜਾਬ ਦੀ ਸਰਹੱਦ ਤੇ ਬੈਠੇ ਆ, ਉਹ ਸਾਹਮਣੇ ਇੱਥੇ ਬੈਰੀਕੇਡ ਲੱਗੇ ਨੇ, ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਹੀ ਲੱਗੇ ਹੋਏ ਨੇ, ਤਾਂ ਉਹਨਾਂ ਨੂੰ ਕੀ ਕਹਿਣਾ, ਕਿਉਂਕਿ ਉਹ ਆਪਣੇ ਪੰਜਾਬ ਦੇ ਵਿੱਚ ਹਮਲੇ ਕਰੀ ਜਾਂਦੇ ਨੇ।
ਹਾਂਜੀ ਹਾਂਜੀ, ਇਹ ਗਲਤ ਗੱਲ ਏ। ਇਹ ਤਾਂ ਸਾਡੇ ਸੱਤਾਧਾਰੀ ਹਮੇਸ਼ਾ ਹੀ ਸੱਚ ਦੇ ਬੰਦਿਆਂ ਨਾਲ ਟਕਰਾਉਂਦੇ ਨੇ ਹਮੇਸ਼ਾ ਹੀ। ਇਹ ਸਾਡੇ ਤੇ ਆਪਣਾ ਹਿਟਲਰ ਵਰਗਾ ਹਿਟਲਰ ਵਰਗਾ ਆਪਣੀ ਦਹਿਸ਼ਤ ਪੈਦਾ ਕਰਕੇ ਤੇ ਸਾਨੂੰ ਇਹ ਕਿਸਾਨਾਂ ਡਰਾਉਣਾ ਚਾਹੁੰਦੇ ਨੇ। ਕਿਸਾਨ ਬਿਲਕੁਲ ਡਰਦਾ ਨਹੀਂ, ਕਿਸਾਨ ਆਪਣੀ ਹੱਕ ਦੇ ਵਿੱਚ ਖੜਾ, ਆਪਣੀ ਹੱਕ ਲੈ ਕੇ ਜਾਊਗਾ, ਫੇਰ ਵਾਪਸ ਪਰਤੂਗਾ।
ਜੇਕਰ ਤੁਹਾਨੂੰ ਆਗੂ ਐਲਾਨ ਕਰ ਦਿੰਦੇ ਨੇ ਕੱਲ੍ਹ ਨੂੰ ਵੀ ਬੈਰੀਕੇਡ ਤੋੜ ਕੇ ਆਪਾਂ ਲੰਘ ਜਾਣਾ ਅੱਗੇ, ਫਿਰ ਕੀ ਸਥਿਤੀ?
ਉਹ ਕੋਈ ਗੱਲ ਨਹੀਂ, ਫਿਰ ਮੌਕਾ ਦੱਸੇਗਾ ਗੁਰੂ ਦਾ ਖਾਲਸਾ। ਜਦੋਂ ਆਪਾਂ ਕਿਸਾਨਾਂ ਨੇ ਇੱਕ ਧਰਨਾ ਤਹੱਈਆ ਕਰ ਲੈਣਾ ਤੇ ਆਪਾਂ ਦਿੱਲੀ ਵੱਲ ਵਧਣਾ, ਤੇ ਕੋਈ ਚੱਕਰ ਨਹੀਂ। ਜੇ ਨੁਕਸਾਨ ਸਾਡਾ ਹੋਏਗਾ ਤੇ ਉਹਨਾਂ ਦਾ ਵੀ ਹੋਣਾ, ਨੁਕਸਾਨ ਦੋਵਾਂ ਤਰ੍ਹਾਂ ਹੁੰਦਾ। ਤੇ ਜੇ ਅੱਗੇ ਸੱਤ ਸੌ ਬੰਦਾ ਕੁਰਬਾਨ ਕੁਰਬਾਨੀਆਂ ਦੇ ਕੇ ਨਹੀਂ ਹੱਲ ਨਿਕਲਿਆ, ਤੇ ਜੇ ਪੰਜ ਸੱਤ ਸੌ ਸਾਨੂੰ ਹੋਰ ਵੀ ਕੁਰਬਾਨ ਕਰਨਾ ਪਏ ਤੇ ਸਾਡੀ ਜਿਹੜੀ ਇਹ ਫਸਲਾਂ ਦੀ ਨਸਲਾਂ ਦੀ ਲਾਈਫ ਬਾਜੇ, ਸਾਡੀ ਪੀੜ੍ਹੀ ਬਾਜੇ, ਸਾਡੀ ਆਉਣ ਵਾਲੀ ਪੀੜ੍ਹੀ ਬਾਜੇ। ਇਹਦੇ ਵਿੱਚ ਮੈਂ ਕਹਿੰਦਾ ਬਿਹਤਰ ਸਮਝਦਾ ਪੰਜ ਸੱਤ ਸੌ ਕਿਸਾਨ ਸ਼ਹੀਦ ਹੋ ਜਾਏਗਾ, ਕੋਈ ਗੱਲ ਨਹੀਂ।
ਹਰਿਆਣਾ ਸਰਕਾਰ ਨੂੰ ਕੀ ਕਹਿਣਾ?
ਹਰਿਆਣਾ ਸਰਕਾਰ ਨੂੰ ਇਹੋ ਬੇਨਤੀ ਕਰਦੇ ਆ ਵੀ ਖੱਟਰ ਸਰਕਾਰ ਵੀ ਸਾਡੇ ਉੱਤੇ ਹਿਟਲਰ ਵਰਗਾ ਦੋਸ਼ ਨਾ ਕਰੇ, ਸਾਡੇ ਉੱਤੇ ਤਸ਼ੱਦਦ ਕਰਨ ਡਈ ਹੈ। ਅਸੀਂ ਵੀ ਪੰਜਾਬ ਦੇ ਤੇ ਹਰਿਆਣਾ ਇੱਕ ਹੀ ਹੈ, ਠੀਕ ਹੈ। ਪੰਜਾਬ ਦਾ ਕਿਸਾਨ ਵੀ ਖੇਤੀ ਪੈਦਾ ਕਰਦਾ, ਹਰਿਆਣੇ ਦਾ ਕਿਸਾਨ ਵੀ ਨਾਲ ਅੰਨਦਾਤਾ, ਤੇ ਉਹ ਉਹਨਾਂ ਵੋਟਾਂ ਦੇ ਨਾਲ ਝੂਠੇ ਵਾਅਦੇ ਕਰਕੇ ਉਹਨਾਂ ਲੋਕਾਂ ਦੀਆਂ ਕਿਸਾਨਾਂ ਦੀਆਂ ਵੋਟਾਂ ਲੈ ਕੇ ਅੱਜ ਉਹ ਸੱਤਾ ਦੇ ਕਾਬਲ ਹੋਏ ਨੇ। ਸੋ ਇਹ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਕਿਸਾਨਾਂ ਦਾ, ਬਿਲਕੁਲ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ।
ਕਿਸਾਨ ਇੱਕ ਅੰਨਦਾਤਾ ਹੁੰਦਾ, ਸਾਰੇ ਵਰਲਡ ਦਾ ਢਿੱਡ ਭਰਦਾ, ਇਹੀ ਕਿਉਂ ਸੜਕਾਂ ਤੇ ਬਹਿੰਦਾ?
ਸੜਕਾਂ ਤੇ ਪੈਂਦਾ ਵੇਖੋ ਜੀ, ਝੂਠੇ ਵਾਅਦੇ ਕਰ ਕਰਕੇ ਜਦੋਂ ਬਹਿ ਜਾਂਦੇ ਨੇ। ਪਹਿਲਾਂ ਵੀ ਜਿਹੜੀ ਸਰਕਾਰ ਹੁੰਦੀ ਹੈ ਉਹਨਾਂ ਨੇ ਸਾਨੂੰ ਇਹੋ ਇਹੋ ਕਿਹਾ ਵੀ ਸਵਾਮੀਨਾਥਨ ਦੀ ਰਿਪੋਰਟ ਜਾਰੀ ਕੀਤੀ ਜਾਏਗੀ, ਬਿਜਲੀ ਸੋਧ ਬਿੱਲ ਕੀਤਾ ਜਾਏਗਾ, ਜਿਹੜੇ ਪ੍ਰਦੂਸ਼ਣ ਐਕਟ ਚੋਂ ਕਿਸਾਨਾਂ ਨੂੰ ਬਾਹਰ ਕੱਢਿਆ ਜਾਏਗਾ। ਸੱਤ ਸੌ ਕਿਸਾਨ ਜਿਹੜਾ ਦਿੱਲੀ ਸ਼ਹੀਦ ਹੋਇਆ ਉਹਨਾਂ ਦੇ ਮੁੜ ਵਸੇਬੇ ਤੇ ਦਸ ਦਸ ਲੱਖ ਰੁਪਈਆ ਇੱਕ ਪਰਿਵਾਰ ਦੀ ਇੱਕ ਨੌਕਰੀ ਦਿੱਤੀ ਜਾਏਗੀ। ਜਿਹੜੇ ਉੱਥੇ ਆਪਣਾ ਯੂਪੀ ਦੇ ਬਾਰਡਰ ਤੇ ਲਖੀਮਪੁਰ ਖੀਰੀ ਦੇ ਵਿੱਚ ਜਿਨ੍ਹਾਂ ਅਜੇ ਮਿਸ਼ਰਾ ਟੈਣੀ, ਜੋ ਇਹਨਾਂ ਦੇ ਗ੍ਰਹਿ ਮੰਤਰੀ ਆ ਇਸ ਟਾਈਮ ਮੰਤਰਾਲੇ ਵਿੱਚ, ਉਹਦੇ ਗੁੰਡਿਆਂ ਨੇ ਚਾਰ ਪੰਜ ਸ਼ਹੀਦ ਕਰ ਦਿੱਤੇ, ਸ਼ਹੀਦ ਕਰਤੇ ਕਿਸਾਨ, ਉਹਨਾਂ ਵਿੱਚ ਇੱਕ ਪ੍ਰੈਸ ਰਿਪੋਰਟਰ, ਉਹਦੀਆਂ ਵੀ ਡਿਮਾਂਡਾਂ ਮੰਗਾਂ ਜਿਹੜੀਆਂ ਅਜੇ ਤੱਕ ਵੱਧਦੀਆਂ ਜਾ ਰਹੀਆਂ, ਪੂਰੀਆਂ ਪਈਆਂ, ਉਹ ਵੀ ਨਹੀਂ ਪੂਰੀਆਂ ਕਰਦੇ। ਸੋ ਸਾਡੇ ਤੇ ਤਾਨਾਸ਼ਾਹੀ ਹੋ ਰਹੀ ਹੈ। ਸੋ ਇਹ ਗੱਲ ਨੂੰ ਅਪੀਲ ਕਰਦੇ, ਸਾਰਾ ਵਰਲਡ ਸੁਣਦੇ ਆ ਇਸ ਟਾਈਮ, ਇਹ ਹਿਟਲਰ ਵਰਗੇ ਵਰਗੇ ਜਿਹੜੇ ਦੋਸ਼ ਸਾਡੇ ਉੱਤੇ ਤਾਨਾਸ਼ਾਹੀ ਸਰਕਾਰਾਂ ਨਾ ਕਰਨ, ਕਿਉਂਕਿ ਇਹਨਾਂ ਨੇ ਇਹਨਾਂ ਲੋਕਾਂ ਦੀਆਂ ਵੋਟਾਂ ਲੈਣੀਆਂ। ਵੋਟਾਂ ਲੋਕ ਰਾਜ ਸਾਡਾ ਲੋਕਤੰਤਰ ਹੈ, ਇਹ ਕੋਈ ਲੋਕਤੰਤਰ ਥੋੜਾ। ਹੁਣ ਦੇਸ਼ ਦੇ ਵਿੱਚ ਮੋਦੀ ਕਹਿਣ ਡਿਆ ਕਿ ਵਿਸ਼ਵ ਗੁਰੂ ਬਣਨੇ ਜਾ ਰਿਹਾ ਆ, ਤੁਸੀਂ ਵੇਖਣ ਡਏ ਵਿਸ਼ਵ ਗੁਰੂ ਇਹ ਇਹ ਵਿਸ਼ਵ ਗੁਰੂ ਦੀ ਸਥਿਤੀ ਨਹੀਂ ਹੈਗੀ ਕੋਈ। ਇੱਕ ਕਿਸਾਨ ਜਿਹੜਾ ਪੰਜਾਬ ਦਾ, ਹਰਿਆਣੇ ਦਾ ਜਾਂ ਸਾਰਾ ਆਹ ਹਿੰਦੁਸਤਾਨ ਦਾ ਅੰਨਦਾਤਾ ਤੇ ਸਾਰੇ ਲੋਕਾਂ ਦਾ ਢਿੱਡ ਭਰਦਾ, ਸਾਰੇ ਲੋਕਾਂ ਦਾ। ਕਿਸਾਨ ਜਿਹੜਾ ਇੱਕ ਰੀੜ੍ਹ ਦੀ ਹੱਡੀ ਹੈ, ਜੇਕਰ ਕਿਸਾਨ ਕੋਲ ਕੋਈ ਪੈਸਾ ਨਹੀਂ, ਉਹਦੇ ਨਾਲ ਮਜ਼ਦੂਰ ਵੀ ਖਤਮ ਮਾਰਿਆ ਜਾਊਗਾ, ਸਾਰਾ ਮਾਰਿਆ ਜਾਊਗਾ। ਸੋ ਮੈਂ ਤੇ ਇਹੋ ਹੀ ਬੇਨਤੀ ਕਰਦਾ ਇਹਨਾਂ ਨੂੰ ਵੀ ਕਿਸਾਨਾਂ ਦੇ ਨਾਲ ਆਣ ਕੇ ਬੈਠ ਕੇ ਗੱਲਬਾਤ ਕਰੋ, ਸਟੇਜ ਦੇ ਉੱਤੇ ਆਓ, ਸਾਡੇ ਤਾਬਿਆਦਾਰ। ਜੇ ਸਾਡੀਆਂ ਮੰਗਾਂ ਪੂਰੀਆਂ ਕਰਦਾ ਤਾਂ ਅਸੀਂ ਏਦਾਂ ਜਸ਼ਨ ਜਸ਼ਨ ਮਨਾਵਾਂਗੇ ਤੇ ਐ ਪਟਾਕੇ ਚਲਾਉਂਦੇ ਬਿਲਕੁਲ ਵਾਪਸ ਪਰਤਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਧੰਨਵਾਦ।